ਵੀ ਮੁੰਡਾ Canada ਗਿਆ ਹੋਇਆ ਸੀਗਾ।
ਨਹੀਂ, ਐਕਚੁਅਲੀ ਮੁੰਡਾ ਕਦੀ ਵੀ ਆਪਣਾ ਇੰਡੀਆ ਤੋਂ ਬਾਹਰ ਗਿਆ ਹੀ ਨਹੀਂ ਤੇ ਮੇਰੀ ਇੱਥੇ 10 ਸਾਲ ਹੋ ਗਏ, ਮੇਰੀ ਇੱਥੇ ਪੋਸਟਿੰਗ ਹੈ। ਐਮ ਵੈਟਰਨਰੀ ਆਫੀਸਰ, ਇੱਥੇ ਮੈਂ 10 ਸਾਲਾਂ ਤੋਂ ਪੋਸਟਡ ਹਾਂ ਤੇ ਮੁੰਡਾ ਬਹੁਤ ਬੀਬਾ ਮੁੰਡਾ ਸੀ, ਕਦੀ ਕੰਟਰੀ ਤੋਂ ਬਾਹਰ ਨਹੀਂ ਗਿਆ। ਅੱਜ ਜਦੋਂ ਇੱਥੇ ਆਏ ਆ, ਸੁੱਖ ਦੁੱਖ ਦੇ ਵਿੱਚ ਆਪਾਂ ਸ਼ਾਮਲ ਹੋਣ ਆਉਣੇ ਹੀ ਹੈ, ਦੁੱਖ ਵੰਡਾਉਣ ਆਉਣੇ ਆ। ਇੱਥੇ ਕੋਈ ਗੱਲ ਚੱਲ ਰਹੀ ਸੀ ਕਿ ਮਾਣਯੋਗ SSP madam Pragya Jain ਜੀ ਤੋਂ ਕੋਈ ਮਿਸਟੇਕ ਹੋਈ ਹੈ, ਉਹਨਾਂ ਤੋਂ ਕੋਈ ਗਲਤ ਜਿਹੜੀ ਹੈ ਸਟੇਟਮੈਂਟ ਕੋਈ ਦਿੱਤੀ ਗਈ ਹੈ ਪ੍ਰੋ ਪੰਜਾਬ ਚੈਨਲ ਨੂੰ। ਉਹਦੇ ਰਿਗਾਰਡਿੰਗ ਫਿਰ ਇਹ ਬਾਈ ਜੀ ਹੁਣੀ ਕਹਿ ਰਹੇ ਸੀ ਕਿ ਗੱਲ ਕਰਨੀ ਹੈ। ਇਹਨਾਂ ਨੇ ਗੱਲ ਕੀਤੀ ਤੇ ਇਹਨਾਂ ਨੇ, ਮੈਂ ਨਾਲ ਹੀ ਬੈਠਾ ਸੀ, ਇਹਨਾਂ ਨੇ ਮੇਰੇ ਨਾਲ ਗੱਲ ਕਰਾਤੀ ਤੇ ਉਹ ਮੈਮ ਪੁੱਛ ਰਹੇ ਸੀ ਕਿ ਤੁਸੀਂ ਕੌਣ ਬੋਲ ਰਹੇ ਹੋ, ਤੁਹਾਡਾ ਨਾਮ ਕੀ ਹੈ? ਫਿਰ ਉਹਨਾਂ ਨੂੰ ਦੱਸਿਆ ਵੀ ਮੈਂ ਆਹ ਬੋਲ ਰਿਹਾ ਜੀ, ਗੱਲ ਕੁਛ ਨਹੀਂ, just we want to bring into your kind notice that you misstated, ਕਿਉਂਕਿ ਤੁਹਾਡੇ ਤੋਂ ਗਲਤ ਸਟੇਟਮੈਂਟ ਦਿੱਤੀ ਗਈ ਹੈ। Gurinder ਨੂੰ ਤੁਸੀਂ ਇਹ ਕਹਿਤਾ ਕਿ Gurinder ਡਿਪੋਰਟ ਹੋਇਆ, ਉੱਥੇ ਉਹ ਟਰੱਕਿੰਗ ਕਰਦਾ ਸੀਗਾ ਤੇ ਕੋਈ ਐਕਸੀਡੈਂਟ ਹੋਇਆ ਜਿਹਦੇ ਕਰਕੇ ਉਹ ਡਿਪੋਰਟ ਹੋ ਗਿਆ ਸੀਗਾ। ਹਾਲਾਂਕਿ ਉਸ ਜਦੋਂ ਇਹਨਾਂ ਨੇ, ਬਾਈ ਜੀ ਨੇ ਉਹ ਦਿਖਾਈ ਹੈ, ਉਹ ਪ੍ਰੋ ਪੰਜਾਬ ਚੈਨਲ ਵਾਲੀ ਜਿਹੜੀ ਬਾਈਟ ਦਿਖਾਈ ਹੈ, ਉਹਦੇ ਵਿੱਚ ਉਹ ਪੱਤਰਕਾਰ ਪੁੱਛ ਵੀ ਰਹੇ ਆ ਮੈਡਮ ਨੂੰ ਕਿ Gurinder ਜਾਂ ਉਹ ਹਰਕੰਵਲ, ਤੇ ਮੈਮ ਨੂੰ ਕੋਈ ਗਲਤਫਹਿਮੀ ਹੋਈ ਹੈ ਜਾਂ ਕੋਈ ਕਈ ਵਾਰੀ ਹੋ ਜਾਂਦਾ, ਅਸੀਂ ਟੂ ਐਰ is human, ਕਿਸੇ ਤੋਂ ਵੀ ਗਲਤੀ ਹੋ ਜਾਂਦੀ ਹੈ। ਤੇ ਮੈਮ ਨੇ ਭਲੀ ਭਾਂਤ ਉਹਨੂੰ ਕਿਹਾ ਕਿ ਹਾਂ, ਮੇਰੇ ਤੋਂ ਮਿਸਟੇਕ ਹੋ ਗਈ ਹੈ ਤੇ ਮੈਂ ਮੁਆਫੀ ਵੀ ਮੰਗਦੀ ਹਾਂ। ਬਹੁਤ ਅੱਛਾ ਮੈਮ ਨੇ ਮਤਲਬ ਡੀਲ ਕੀਤਾ ਤੇ ਆਨਰੇਬਲ SSP ਸਾਹਿਬ ਨੇ ਇਹ ਵੀ ਕਿਹਾ ਕਿ ਮੈਂ ਉਹ ਪੱਤਰਕਾਰ ਨੂੰ ਕਿਹਾ ਕਿ ਉਹ ਮੈਂ ਡਿਲੀਟ ਵੀ ਕਰਵਾਵਾਂਗੀ। ਸੋ ਇਸ ਕਰਕੇ ਇਹ ਪਬਲਿਕ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ Gurinder ਕਦੀ ਵੀ ਬਾਹਰ ਨਹੀਂ ਗਿਆ, ਇਸ ਕਰਕੇ ਉਹਦਾ ਡਿਪੋਰਟ ਹੋਣ ਦਾ ਸਵਾਲ ਨਹੀਂ ਪੈਦਾ ਹੁੰਦਾ।